ਰਿਆਸਤੀ ਸ਼ਹਿਰ ਨਾਭਾ ਦੀ ਨਗਰ ਕੌਂਸਲ ਤੇ ਆਪ ਪਾਰਟੀ ਦਾ ਕਬਜ਼ਾ ਹੈ। ਨਗਰ ਕੌਂਸਲ ਦੀ ਸਮੁੱਚੀ ਕਮੇਟੀ ਸਮੇਤ ਹੋਈਆਂ ਚੋਣਾਂ ਵਿੱਚ ਚੇਅਰਪਰਸਨ ਇੱਕ ਔਰਤ ਹੈ ਅਤੇ ਹੁਣ ਸੀਨੀਅਰ ਮੀਤ ਪ੍ਰਧਾਨ ਅਤੇ ਉਪ ਪ੍ਰਧਾਨ ਵੀ ਔਰਤਾਂ ਹੀ ਹਨ। ਇਹ ਪਹਿਲੀ ਵਾਰ ਹੈ ਕਿ ਨਗਰ ਕੌਂਸਲ ਦੀ ਪ੍ਰਧਾਨਗੀ ਵਿੱਚ ਔਰਤਾਂ ਦੀ ਵੱਡੀ ਭੂਮਿਕਾ ਰਹੀ ਹੈ। ਸਰਬਸੰਮਤੀ ਨਾਲ ਹੋਈ ਚੋਣ ਨੇ ਵੱਖਰੀ ਛਾਪ ਛੱਡੀ ਹੈ। ਇਸ ਮੌਕੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਸੀਨੀਅਰ ਮੀਤ ਪ੍ਰਧਾਨ ਨੀਰੂ ਸ਼ਰਮਾ ਅਤੇ ਮੀਤ ਪ੍ਰਧਾਨ ਸੋਨੀਆ ਪਾਹੂਜਾ ਨੂੰ ਵਧਾਈ ਦਿੱਤੀ। ਇਸ ਮੌਕੇ ਸੁਰੱਖਿਆ ਦੇ ਵੀ ਸਖਤ ਪ੍ਰਬੰਧ ਕੀਤੇ ਗਏ ਸਨ।
ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਦੀ ਜਿਹੜੀ ਚੋਣ ਹੋਈ ਆ, ਔਰ ਮੈਨੂੰ ਦੱਸਦਿਆਂ ਖੁਸ਼ੀ ਹੈ ਕਿ ਸੀਨੀਅਰ ਮੀਤ ਪ੍ਰਧਾਨ ਵਾਸਤੇ ਮੈਡਮ ਨੀਰੂ ਸ਼ਰਮਾ ਜੀ, ਵਾਰਡ ਨੰਬਰ ਪੰਦਰਾਂ ਤੋਂ, ਇਹਨਾਂ ਨੂੰ ਸਰਬਸੰਮਤੀ ਦੇ ਨਾਲ ਸੀਨੀਅਰ ਮੀਤ ਪ੍ਰਧਾਨ ਜਿਹੜਾ ਉਹ ਚੁਣਿਆ ਗਿਆ ਜੀ। ਸਾਰਿਆਂ ਨੇ ਹੱਥ ਖੜ੍ਹੇ ਕਰਕੇ ਸਹਿਮਤੀ ਦਿੱਤੀ ਹੈ। ਔਰ ਮੀਤ ਪ੍ਰਧਾਨ ਵਾਸਤੇ ਮੈਡਮ ਸੋਨੀਆ ਪਹੂਜਾ ਜੀ, ਵਾਰਡ ਨੰਬਰ ਸੱਤ, ਨਗਰ ਕੌਂਸਲ ਨਾਭਾ, ਤੇ ਇਹਨਾਂ ਤੇ ਵੀ ਸਾਰਿਆਂ ਨੇ ਸਹਿਮਤੀ ਪ੍ਰਗਟ ਕੀਤੀ ਹੈ। ਸੋ ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਦੋਨੇ ਅਹੁਦਿਆਂ ਵਾਸਤੇ ਸਰਬਸੰਮਤੀ ਨਾਲ ਜਿਹੜਾ ਜੀ ਉਹ ਦੋਨੇ ਪ੍ਰਧਾਨ ਬਣਾਏ ਗਏ ਨੇ। ਔਰ ਸਾਡੀ ਸਾਰੀ ਟੀਮ, ਮੈਡਮ ਸੁਜਾਤਾ ਚਾਵਲਾ ਜੀ, ਪ੍ਰਧਾਨ ਨਗਰ ਕੌਂਸਲ ਨਾਭਾ, ਤੇ ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ, ਸਾਰੀ ਟੀਮ ਜਿਹੜੀ ਹੈ ਇਹ ਮਿਲ ਕੇ ਕੰਮ ਕਰੇਗੀ। ਸਾਰੇ ਐਮਸੀ ਸਾਹਿਬਾਨ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਵਿਸ਼ਵਾਸ ਪ੍ਰਗਟ ਕੀਤਾ। ਔਰ ਭਾਦਸੋਂ ਦੇ ਵਿੱਚ ਵੀ ਕੱਲ੍ਹ ਜਿਹੜੀ ਸਰਬਸੰਮਤੀ ਨਾਲ ਚੋਣ ਹੋਈ ਹੈ, ਨਾਭਾ ਦੇ ਵਿੱਚ ਵੀ ਨਗਰ ਕੌਂਸਲ ਸਰਬਸੰਮਤੀ ਨਾਲ ਚੋਣ ਹੋਈ ਹੈ। ਮੈਂ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ।
ਤਕਰੀਬਨ ਸਾਰੇ ਹੀ ਆ ਜਿਹੜੇ ਵਾਰਡ ਰਹਿ ਗਿਆ ਕੰਮ ਦਾ ਥੋੜ੍ਹਾ ਬਹੁਤ, ਮਤਲਬ ਜਿਹੜਾ ਵੀ ਇਹ ਸਾਰਾ ਕਰਵਾਵਾਂਗੇ ਅਸੀਂ ਕੰਮ, ਜਿਹੜੀ ਜ਼ਿੰਮੇਵਾਰੀ ਮਿਲੀ ਆ ਬਹੁਤ ਅੱਛੀ ਤਰ੍ਹਾਂ ਨਿਭਾਵਾਂਗੇ।
ਤਾਂ ਕਿਸ ਤਰ੍ਹਾਂ ਦੇਖ ਰਹੇ ਹੋ ਤੁਹਾਨੂੰ ਜਿਹੜਾ ਅਹੁਦਾ ਦੇ ਕੇ ਨਵਾਜਿਆ ਗਿਆ?
ਹਾਂ ਹਾਂਜੀ, ਮੈਂ ਐਮ ਐਲ ਏ ਸਾਹਿਬ ਕੋ ਔਰ ਕਿਤੇ ਸਾਰੇ ਆਪਣੇ ਐਮ ਸੀ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ, ਅਤੇ ਅਸੀਂ ਸਾਰੇ ਮਿਲ ਕੇ ਇਕਜੁੱਟ ਹੋ ਕੇ ਕੰਮ ਕਰਾਂਗੇ ਅਤੇ ਨਾਭੇ ਨਾਲ ਨਾਲ ਅੱਛੀ ਤਰ੍ਹਾਂ ਕਿਤੇ ਕਰਾਂਗੇ, ਸਾਫ਼ ਸੁਥਰਾ ਰੱਖਾਂਗੇ ਨਾਭੇ ਨੂੰ।
ਅੱਜ ਨਗਰ ਕੌਂਸਲ ਨਾਭਾ ਦੀ ਸੀਨੀਅਰ ਮੀਤ ਔਰ ਮੀਤ ਪ੍ਰਧਾਨ ਦੀ ਚੋਣ ਸੀ, ਜਿਹਦੇ ਵਿੱਚ ਸਾਡੇ ਐਮ ਐਲ ਏ ਸਾਹਿਬ, ਐਸ ਡੀ ਐਮ ਸਾਹਿਬ, ਡਿਪਟੀ ਸਾਹਿਬ, ਐਸ ਐਚ ਓ ਸਾਹਿਬ, ਸਾਰਾ ਪ੍ਰਸ਼ਾਸਨ ਮੌਜੂਦ ਸੀ। ਅਤੇ ਸਾਡੇ ਸੀਨੀਅਰ ਮੀਤ ਪ੍ਰਧਾਨ ਦੇ ਲਈ ਮੈਡਮ ਨੀਰੂ ਸ਼ਰਮਾ ਜੀ ਅਤੇ ਮੀਤ ਪ੍ਰਧਾਨ ਲਈ ਮਿਸਿਸ ਪਹੂਜਾ ਜੀ ਨੂੰ ਚੁਣਿਆ ਗਿਆ, ਅਤੇ ਜਿਹੜੀ ਕਿ ਸਰਬਸੰਮਤੀ ਨਾਲ ਵੋਟ ਪਾਈ ਗਈ ਹੈ। ਸਾਰਿਆਂ ਨੇ ਐਮ ਐਲ ਏ ਸਾਹਿਬ ਨੂੰ ਸਰਬਸੰਮਤੀ ਦਿੱਤੀ ਹੈ ਅਤੇ ਇਹਨਾਂ ਦਾ ਮਤਲਬ ਸਮਰਥਨ ਦੇਖਦੇ ਹੋਏ ਨਗਰ ਕੌਂਸਲ ਦੇ ਵਿੱਚ ਅਤੇ ਇਹਨਾਂ ਨੂੰ ਇਹੀ ਦਿੱਤਾ ਗਿਆ ਵੀ ਇਹ ਤਨਦੇਹੀ ਨਾਲ ਅੱਗੇ ਵੀ ਆਪਣੀ ਐਵੇਂ ਹੀ ਸੇਵਾ ਨਿਭਾਉਂਦੇ ਰਹਿਣ।